ਕਿਹੜਾ ਪਿੰਡ ਹੈ?
ਸਰਬਜੀਤ ਕੌਰ ਮੇਰਾ ਨਾਮ, ਪਿੰਡ ਦਾਨ ਸਿੰਘ ਵਾਲਾ।
ਕੀ ਮਾਮਲਾ ਹੋਇਆ ਤੁਹਾਡੇ ਘਰ ਨੂੰ ਅੱਗ ਲਗਾਈ?
ਮਾਮਲਾ ਭਰਾਵਾ ਚਿੱਟੇ ਦਾ ਸੀਗਾ। ਚਿੱਟੇ ਪਿੱਛੇ ਅਸੀਂ ਬੋਲੇ ਸੀਗੇ ਵੀ ਚਿੱਟਾ ਬੰਦ ਕਰਾਓ ਤੇ ਬੰਦ ਕੀਤਾ ਨੀਗਾ।
ਵੀਡੀਓ ਸਟਾਰਟ ਵੀਡੀਓ ਵਾਲਾ ਜਮੇ ਛੱਡ ਦੇ।
ਅੱਗੋਂ ਸਰਪੰਚ ਨੇ ਧਮਕੀਆਂ ਦਿੱਤੀਆਂ ਸਾਨੂੰ, ਅੱਗੋਂ ਐਮਐਲਏ ਦਾ ਵੀ ਪੂਰਾ ਹੱਥ ਆ।
ਫਿਰ
ਹੁਣ ਤਾਂ ਹੁਣ ਤਾਂ ਸਰ ਸਾਰਾ ਕੁਝ ਪਤਾ ਹੀ ਲੱਗੀ ਜਾਂਦਾ, ਸਭ ਨੂੰ ਪਤਾ ਲੱਗੀ ਜਾਂਦਾ, ਖਬਰਾਂ ਮੀਡੀਆ ਵਾਲਿਆਂ ਨੂੰ ਵੀ ਪਤਾ ਲੱਗੀ ਜਾਂਦਾ।
ਫਿਰ ਕੀ ਹੋਇਆ ਫਿਰ ਉਦੋਂ ਬਾਅਦ ਤੁਸੀਂ ਪੁਲਿਸ ਨੂੰ ਇਤਲਾਹ ਕੀਤੀ?
ਫੇਰ ਕਿ ਹੁਣ ਅਸੀਂ ਪੁਲਿਸ ਨੂੰ ਇਤਲਾਹ ਕੀਤੀ ਸੀ, ਪੁਲਿਸ ਆਈ ਨਹੀਂ ਘਰੇ, ਇੱਕ ਵਾਰ ਵੀ ਨਹੀਂ ਆਈ। ਜਿੱਦੇ ਸਾਡਾ ਘਰ ਸਾੜ ਤੇ ਉਹਦੇ ਸਾਡਾ ਮਜ਼ਾਕ ਬਣਾਉਣ ਆਈ ਸੀਗੀ ਪੁਲਿਸ, ਉਹ ਵੀ ਮਜ਼ਾਕ ਬਣਾ ਕੇ ਤੁਰ ਗਈ ਸੀ।
ਅੱਜ ਵੀ ਐਮਐਲਏ ਆਏ?
ਅੱਜ ਐਮਐਲਏ ਤਾਂ ਨਹੀਂ ਆਇਆ ਜੀ।
ਹੋਰ ਕੌਣ ਕੌਣ?
ਐਸ ਡੀ ਕੇ ਉਹ ਆਇਆ ਸੀ ਵਿਚਾਰਾ, ਤੇ ਉਹਨੇ ਪੰਜਾਹ ਹਜ਼ਾਰ ਦਾ ਚੈੱਕ ਦਿੱਤਾ ਹੈਗਾ ਕੱਲਾ। ਪੰਜਾਹ ਹਜ਼ਾਰ ਨਾਲ ਹਜੇ ਕੋਈ ਛੱਤ ਵੀ ਨਹੀਂ ਪੈਂਦੀ ਗੀ, ਨਾ ਕੋਈ ਜਿਹੜਾ ਸਾਡੇ ਕੋਲੇ ਸਮਾਨ ਹਜੇ ਘਾਟ ਆ ਉਹ ਵੀ ਨਹੀਂ ਰਹਿੰਦੀ, ਨਾ ਹੀ ਅਸੀਂ ਹਜੇ ਘਰ 'ਚ ਰਹਿ ਸਕਦੇ ਹਾਂ।
ਨੁਕਸਾਨ ਹੈ ਜਿਹੜਾ ਕਿੰਨਾ ਕੁ ਹੋਇਆ ਫਿਰ ਘਰਾਂ ਦਾ?
ਨੁਕਸਾਨ ਤਾਂ ਵੀਰੇ ਕਹਿ ਨਹੀਂ ਸਕਦੇ। ਮੇਰਾ ਤਾਂ ਕੋਠੀ ਟਾਈਪ ਤੇ ਘਰ ਪਾਇਆ ਹੋਇਆ ਸਾਰਾ, ਮੇਰਾ ਪੱਕਾ ਸੀ, ਲੈਂਟਰ ਲੱਗਾ ਸੀ, ਸਭ ਝੁਕ ਗਿਆ ਥੱਲੇ। ਤੇ ਸਰਕਾਰ ਨੇ ਤਾਂ ਇੱਕ ਇੱਕ ਕਮਰਾ ਪਾ ਕੇ ਦੇਣਾ, ਕੀ ਮੇਰੀ ਕੋਠੀ ਖੜੀ ਕਰ ਦੇਣਗੇ ਮੈਨੂੰ? ਜਾਂ ਦੁਬਾਰਾ ਮੇਰਾ ਨ- ਲੱਗੇ ਸੀ ਇਨਵਰਟਰਾਂ ਤੱਕ ਮੇਰੇ ਘਰ 'ਚ ਸੀਗਾ ਸਾਰਾ ਕੁਝ, ਸੁਵਿਧਾ ਸੀਗੀ, ਕੀ ਮੈਨੂੰ ਉਹ ਮਿਲ ਜੂਗਾ? ਕੁਝ ਵੀ ਨਹੀਂ ਮਿਲਦਾ ਮੈਨੂੰ। ਸਿਉਣਾ ਵੀ ਸੀ ਮੇਰਾ, ਸਿਉਣਾ ਵੀ ਮੇਰਾ ਚੱਕ ਕੇ ਲੈ ਗਏ।
ਢੋਲੀਆਂ ਵੀ ਲੈ ਗਏ ਚੱਕ।
ਸਾਡਾ ਕਿਸੇ ਵੀ ਘਰ ਦਾ ਕੁਝ ਨਹੀਂ ਛੱਡਿਆ।
ਸਰਕਾਰ ਵੱਲੋਂ ਇਹ ਤੋਂ ਬਗੈਰ ਹੋਰ ਕੁਝ ਦਿੱਤਾ ਗਿਆ?
ਸਰਕਾਰ ਵੱਲੋਂ ਤਾਂ ਜੀ ਦਿੱਤੇ ਦੋ ਰਜਾਈਆਂ ਤੇ ਦੋ ਕੰਬਲ ਆ ਤੇ ਇੱਕ ਬਿਜਲੀ ਵਾਲਾ ਚੁੱਲ੍ਹਾ ਦਿੱਤਾ ਗਿਆ ਤੇ ਦਸ ਪੰਜ ਪੰਜ ਕਿਲੋ ਖੰਡ ਤੇ ਵੀਹ ਕਿਲੋ ਆਟਾ ਦਿੱਤਾ ਗਿਆ।
ਹੋਰ ਸੰਸਥਾ ਵੱਲੋਂ ਕਿਸੇ ਨੇ?
ਹੋਰ ਇੱਕ ਜੀ ਲੁਧਿਆਣੇ ਤੋਂ ਆਏ ਸੀ, ਉਹਨਾਂ ਨੇ ਵਿਚਾਰਿਆਂ ਨੇ ਬਹੁਤ ਬਹੁਤ ਮਦਦ ਕੀਤੀ ਹੈ ਸਾਡੀ। ਉਹਨਾਂ ਨੇ ਪਾਣੀ ਵਾਲੀਆਂ ਟੈਂਕੀਆਂ, ਚਕਲਾ ਵੇਲਣਾ ਤੇ ਤਵਾ ਪਰਾਤ ਸਾਰਾ ਦੇ ਕੇ ਗਏ ਆ ਸਾਨੂੰ।
ਖਾਲਸਾ ਏਡ ਵਾਲੇ।
ਹਾਂਜੀ, ਤੇ ਹੋਰ ਸਾਡੀ ਕਿਸੇ ਵੱਲੋਂ ਕੋਈ ਮਦਦ ਨਹੀਂ, ਕੋਈ ਐਮਐਲਏ ਵੱਲੋਂ ਮਦਦ ਨਹੀਂ ਆਈ ਹਜੇ, ਕੋਈ ਸਰਪੰਚ ਨੇ ਨਹੀਂ ਸਾਨੂੰ ਸੁੱਕੀ ਸਪੋਰਟ ਕੀਤੀ ਵੀ ਹਾਂ ਮੈਂ ਤੁਹਾਡੇ ਨਾਲ ਖੜਾ ਜਾਂ ਤੁਹਾਡੇ ਮੈਂ ਘਰ ਪਵਾ ਰਿਹਾ। ਇਹੋ ਜਿਹੀ ਕੋਈ ਮਦਦ ਨਹੀਂ ਸਾਨੂੰ ਆ ਰਹੀ।
ਵੋਟਾਂ ਵੇਲੇ ਤਾਂ ਐਮਐਲਏ ਇੱਥੇ ਗੇੜੇ ਕੱਢਦੇ ਸੀ ਕਿਤੇ, ਅੱਜ ਹੁਣ ਕਿਉਂ ਨਹੀਂ ਆਏ? ਹੋਰ ਪਾਰਟੀਆਂ ਦਾ ਵੀ ਕੋਈ?
ਕੀ ਪਤਾ ਜੀ, ਉਹ ਤਾਂ ਨਾਲ ਆ ਜੀ, ਉਹ ਤਾਂ ਨਾਲ ਆ। ਹੁਣ ਤਾਂ ਪਾਰਟੀ ਬਾਜੀ ਬਣੀ ਜਾਂਦੀ ਆ। ਹੁਣ ਤਾਂ ਸਾਡਾ ਤਾਂ ਮਜ਼ਾਕ ਬਣਾਇਆ ਜਾਂਦਾ, ਸਾਡੀ ਕੋਈ ਮਦਦ ਲਈ ਤਾਂ ਖੜ ਨਹੀਂ ਰਿਹਾ, ਸਾਡਾ ਤਾਂ ਮਜ਼ਾਕ ਬਣਾਇਆ ਜਾਂਦਾ। ਸਾਨੂੰ ਤਾਂ ਐਂ ਕਹਿ ਰਿਹਾ ਕਿ ਇਹਨਾਂ ਦਾ ਕਰੈਕਟਰ ਲੂਜ ਆ। ਅਸੀਂ ਤਾਂ ਫਿਰ ਜਮਾਂ ਲੂਜ ਹੀ ਆ ਤੇ ਗਰੀਬ ਆ। ਜਦੋਂ ਸ- ਗਰੀਬਾਂ ਦੀ ਕੋਈ ਇੱਜ਼ਤ ਨਹੀਂ ਹੁੰਦੀਗੀ, ਨਾ ਕੋਈ ਇੱਜ਼ਤ ਕਰੇ ਜਿਹੜਾ ਕੋਈ ਮੈਂਬਰ ਸਰਪੰਚ ਬਣਦਾ।
ਪੁਲਿਸ ਕਹਿੰਦੀ ਹੈ ਪੁਲਿਸ ਕਹਿੰਦੀ ਵੀ ਇੱਕ ਦਿਨ ਪਹਿਲਾਂ ਤੁਹਾਡੇ ਵੱਲੋਂ ਵੀ ਵੀ ਆਪਾਂ ਉਹਨਾਂ ਦੇ ਉੱਤੇ ਵੀ ਵੀ ਹਮਲਾ ਕੀਤਾ।
ਮੇਰੇ ਤੇ ਹਮਲਾ ਹੋਇਆ ਸੀ। ਅਸੀਂ ਪੰਜ ਬੁੜੀਆਂ ਗਈਆਂ ਸੀ। ਆਹ ਕੁੜੀ ਨੇ ਜਿਹੜੀ ਨੇ ਬਿਆਨ ਦਿੱਤੇ ਆ, ਇਹ ਵੀ ਨਾਲ ਸੀ। ਇਹ ਵਿਚਾਰੀਆਂ ਉੱਥੇ ਕੁਝ ਨਹੀਂ ਬੋਲੀਆਂ, ਚੁੱਪ ਕਰਕੇ ਖੜ ਗਈਆਂ। ਜਦੋਂ ਪੂਰੀ ਤਰ੍ਹਾਂ ਉਹ ਮੇਰੇ ਤੇ ਰੋਹ ਮਾਰਨ ਲੱਗ ਗਿਆ, ਮੇਰੇ ਤੇ ਗੱਡੀ ਚੜਾਉਣ ਲੱਗਿਆ, ਆ ਬੀਬੀ ਖੜੀ ਆ, ਇਹ ਮੇਰੇ ਨਾਲ ਬਰਾਬਰ ਹੋ ਕੇ ਖੜ ਗਈ, ਕਹਿੰਦੀ ਲੈ ਸਾਡੇ ਦੋਨਾਂ ਤੇ ਗੱਡੀ ਚੜਾ ਦੇ ਤੂੰ। ਤੇ ਉੱਥੇ ਕਿਰਪਾਨ ਵੀ ਕੱਢੀ ਗਈ ਮੇਰੇ ਮਾਰਨ ਵਾਸਤੇ। ਉੱਥੇ ਕੋਈ ਵੀ ਇਹੋ ਜਿਹਾ ਬੰਦਾ ਉੱਠ ਕੇ ਆਇਆ ਨਹੀਂ ਕਿਹਾ ਵੀ ਇਹ ਤੂੰ ਕੀ ਕਰ ਰਿਹਾ। ਸਰਪੰਚ ਨੇ ਨਹੀਂ ਖੁਦ ਰੋਕਿਆ। ਨਾਲ ਉਹਦੇ ਸਰਪੰਚ ਦੇ ਅਹ ਸਰਪੰਚ ਦੇ ਉਹ ਸੀਗੇ, ਕੀ ਕਹਿੰਦੇ ਆ, ਆਹ ਮੈਂਬਰ, ਦੋ ਮੈਂਬਰ ਸੀ ਉਹਦੇ, ਉਹਨਾਂ ਨੇ ਵੀ ਨਹੀਂ ਕਿਹਾ ਗਿਆ ਇਹ ਗੱਲ ਵੀ ਤੂੰ ਕੀ ਕਰਦਾ ਇਹ। ਤੇ ਹੁਣ ਉਹ ਮੁੱਕਰੀ ਜਾਂਦੇ ਆ ਕਿ ਸਾਡੇ ਕੋਲ ਤਾਂ ਕੁਛ ਆਇਆ ਹੀ ਨਹੀਂ, ਸਾਡੇ ਕੋਲ ਤਾਂ ਕਿਸੇ ਨੇ ਕਿਹਾ ਹੀ ਨਹੀਂ। ਕਿਹਾ ਕਿਉਂ ਨਹੀਂ? ਅਸੀਂ ਕੀ ਝੂਠ ਮਾਰੀ ਜਾਂਦੇ ਆ ਜਾਂ ਅਸੀਂ ਕਿ ਉਹੀ ਮਜ਼ਾਕ ਬਣਾਈ ਬੈਠੇ ਆ ਆਪਣੇ ਆਪ ਨੂੰ? ਸਾਡਾ ਜੀ ਕਰਦਾ ਅਸੀਂ ਘਰਾਂ 'ਚ ਪਿੱਗੇ ਜਾਂ ਅਸੀਂ ਘਰਾਂ ਦੇ ਘਰੋਂ ਮੰਗ ਕੇ ਰੋਟੀ ਖਾ ਗਏ। ਜਿਹੜਾ ਬੰਦਾ ਡੱਬੀ ਦੀ ਸੀਖ ਨਹੀਂ ਮੰਗਣ ਗਿਆ ਹੋਊਗਾ, ਉਹ ਬੰਦਾ ਅੱਜ ਭੀਖ ਮੰਗਣ ਵਾਲੀ ਗੱਲ ਹੋਈ ਪਈ ਆ। ਮੈਂ ਘਰ 'ਚ ਕਿਸੇ ਦੇ ਨਾ ਅੱਜ ਤੱਕ ਡੱਬੀ ਦੀ ਸੀਖ ਨਹੀਂ ਮੰਗਣ ਗਈ ਸੀ, ਜਿਹੜੀ ਹੁਣ ਮੈਂ ਮਿੰਨਤਾਂ ਕਰਦੀ ਫਿਰਦੀ ਆ ਘਰ ਘਰ। ਮੇਰਾ ਸਾਰਾ ਲੈਂਟਰ ਥੱਲੇ ਝੁਕ ਗਿਆ, ਮੈਨੂੰ ਕੀ ਦੇ ਦੇਣਗੇ ਹੁਣ ਪਾ ਕੇ? ਕੋਈ ਕੁਛ ਨਹੀਂ ਪਾ ਕੇ ਦਿੰਦੇ। ਕੱਲਾ ਸਰਕਾਰ ਨੇ ਇੱਕ ਕਮਰਾ ਪਾ ਕੇ ਦੇਣਾ, ਪਾ ਕੇ ਬਸ ਤੁਰ ਜਾਣਗੇ।
ਤੇ ਜਿਹੜਾ ਮੇਰਾ ਇੰਨਾ ਨੁਕਸਾਨ ਹੋਇਆ ਕੌਣ ਭਰਪਾਈ ਕਰੂਗਾ? ਕੋਈ ਕਰ ਸਕਦਾ?
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਸਾਡਾ ਜਿਹੜਾ ਜਿਹੜਾ ਜਿੰਨਾ ਵੀ ਨੁਕਸਾਨ ਹੋਇਆ ਸਾਰੇ ਪਰਿਵਾਰਾਂ ਦਾ, ਸਾਨੂੰ ਭਰਪਾਈ ਕੀਤੀ ਜਾਵੇ, ਸਾਨੂੰ ਬੈਠਣ ਯੋਗ ਕੀਤਾ ਜਾਵੇ ਵੀ ਅਸੀਂ ਆਪਦੇ ਘਰ 'ਚ ਬੈਠ ਸਕੀਏ, ਤੇ ਇਨਸਾਫ ਚਾਹੀਦਾ। ਉਹ ਬੰਦਿਆਂ ਨੂੰ ਉਮਰ ਭਰ ਦੀ ਕੈਦ ਤੇ ਜਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਵੀ ਜਿਹੜਾ ਇਹ ਬੰਦੇ ਉੱਠ ਕੇ ਦੁਬਾਰਾ ਕਿਸੇ ਤੇ ਭੈਣ ਭਰਾ ਤੇ ਇਹੋ ਜਿਹੀ ਹਰਕਤ ਨਾ ਕਰਨ। ਤੇ ਉਹਨਾਂ ਦਾ ਜਿਹੜਾ ਪਰਿਵਾਰ ਆ, ਮੈਂ ਤਾਂ ਇਹ ਕਹਿੰਦੀ ਵੀ ਪਰਿਵਾਰ ਵੀ ਉਹਨਾਂ ਦਾ ਪਿੰਡ ਚੋਂ ਬੇਦਖਲ ਕੀਤਾ ਜਾਵੇ, ਵੀ ਜਿਹੜੇ ਉਹਨਾਂ ਦੇ ਥਾਂ ਉਹ ਸਰਕਾਰ ਦੇ ਬਣੇ ਜਾਣ, ਵੀ ਸਾਨੂੰ ਤੇ ਇੱਥੇ ਪਿੰਡ 'ਚ ਦਿਸਣੇ ਨਹੀਂ ਚਾਹੀਦੇ।
ਮੇਰਾ ਨਾਮ ਰੁਪਿੰਦਰ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਦਾਨ ਸਿੰਘ ਵਾਲਾ ਜੀ।
ਕੀ ਮਾਮਲਾ ਹੋਇਆ ਸੀ ਆ ਇਹ ਅੱਗ ਲਾਈ ਤੁਹਾਡੇ ਘਰਾਂ ਨੂੰ, ਕਿਉਂ ਅੱਗ ਲਗਾਤੀ, ਕੀ ਕਾਰਨ ਕੀ?
ਬਸ ਇਹ ਚਿੱਟੇ ਦਾ ਹੀ ਕਿਹਾ ਸੀਗਾ ਜੀ।
ਕੀ ਕਿਹਾ ਸੀਗਾ?
ਅਸੀਂ ਇਹੀ ਕਿਹਾ ਸੀਗਾ ਵੀ ਤੂੰ ਜਿਹੜਾ ਚਿੱਟਾ ਨਾ ਵੀਰੇ ਇੱਥੇ ਆ ਗਲੀ 'ਚ ਨਾ ਵੇਚਿਆ ਕਰ, ਵੀ ਹੋਰ ਆਸੇ-ਪਾਸੇ ਵੇਚ ਲਿਆ ਕਰ, ਵੀ ਸਾਡੇ ਛੋਟੇ ਛੋਟੇ ਬੱਚੇ ਆ ਜਿਹੜੇ ਤੂੰ ਖਰਾਬ ਹੁੰਦੇ ਆ।
ਫੇਰ
ਇੰਨੀ ਗੱਲ ਤੋਂ ਤੇ ਉਹ ਜਿਹੜਾ ਮੇਰੇ ਚਾਚੇ ਦਾ ਮੁੰਡਾ ਸੀ ਤੇ ਉਹ ਦੁਕਾਨ ਤੇ ਨਾ ਸੌਦਾ ਲੈਣ ਗਿਆ ਸੀਗਾ, ਤੇ ਜਦੋਂ ਉਹਨੇ ਉਹਨੂੰ ਗੱਲ ਕਹੀ ਤੇ ਉਹਨੇ ਕਿਰਪਾਨ ਕੱਢ ਲਈ ਗੱਡੀ 'ਚੋਂ, ਕਿਰਪਾਨ ਕੱਢ ਲਈ, ਮਾਰਨ ਜਾ ਵੜਿਆ। ਇਹਨੇ ਮੇਰੇ ਜੇਠ ਦਾ ਮੁੰਡਾ ਜਾ ਵੜਿਆ, ਮੇਰੇ ਘਰ ਵਾਲਾ ਜਾ ਵੜਿਆ। ਜਦੋਂ ਜਾ ਵੜਿਆ, ਉਹ ਛਡਾਉਣ ਲੱਗ ਗਏ ਉਹਨਾਂ ਦੇ ਵੀ ਮਾਰਨ।
ਫੇਰ
ਫਿਰ ਅਸੀਂ ਇਹਨੇ ਪੁਲਿਸ ਨੂੰ ਇਤਲਾਹ ਦਿੱਤੀ, ਸਾਡੀ ਕੋਈ ਸੁਣਵਾਈ ਨਹੀਂ। ਦੂਜਾ ਦਿਨ ਟੱਪ ਗਿਆ, ਤੀਜੇ ਦਿਨ ਟੱਪ ਗਿਆ। ਅਸੀਂ ਸਰਪੰਚ ਕੋਲੇ ਵੀ ਗਏ, ਸਾਡੇ ਪਿੰਡ ਦਾ ਸਰਪੰਚ ਆ ਜਿਹੜਾ, ਉਹਦੇ ਕੋਲੇ ਗਏ।
ਸਰਪੰਚ ਉਹ ਆ ਨਾ ਇਹਨਾਂ ਸਰਪੰਚ ਹੈ ਤੁਹਾਡਾ ਸਰਪੰਚ
ਅਸੀਂ ਪੰਜ ਛੇ ਜਣੀਆਂ ਬੁੜੀਆਂ ਗਈਆਂ। ਅਸੀਂ ਆਖਿਆ ਵੀ ਸਾ- ਸਾਡਾ ਟਿਕਾ ਕਰਾ ਦਿਓ, ਵੀ ਗੱਲ ਵਾਹਲੀ ਵਧੀ ਪਈ ਆ, ਜਾਂ ਤਾਂ ਉਹ ਮਾਰ ਦੇਣਗੇ ਜਾਂ ਅਸੀਂ ਮਾਰ ਦਾਂਗੇ ਉਹਨਾਂ ਨੂੰ।
ਸਰਪੰਚ ਹੈ ਨਹੀਂ ਹੈਗਾ, ਆਇਆ ਨਹੀਂ
ਫੇਰ
ਫਿਰ ਕਿ ਉਹਨੇ ਗੱਲ ਨਹੀਂ ਸੁਣੀ ਵੀ ਉੱਥੇ ਵੀ ਗੱਡੀ ਚੜਾਉਂਦਾ ਸੀਗਾ ਇਹ ਸਰਪੰਚ ਦੇ ਘਰੇ ਉਹ ਮੁੰਡਾ। ਉਹਨੇ ਤਲਵਾਰ ਕੱਢ ਲਈ, ਕਹਿੰਦਾ ਮੈਂ ਅੱਜ ਸਾਰਿਆਂ ਦੇ ਘਰਾਂ ਨੂੰ ਅੱਗ ਲਾ ਕੇ ਜਾਊਂਗਾ।
ਫਿਰ ਵੀ ਪੁਲਿਸ ਨੂੰ ਇਤਲਾਹ ਕੀਤੀ?
ਸਟਾਰਟ ਇਹਨੂੰ ਡੱਬੀ ਔਨ ਕਰ ਲੈ।
ਪੁਲਿਸ ਨੂੰ ਇਤਲਾਹ ਕੀਤੀ ਸੀ ਉਦੋਂ ਸਾਡੀ ਕੋਈ ਸੁਣਵਾਈ ਨਹੀਂ ਸੁਣੀ ਕਿਸੇ ਨੇ ਵੀ। ਅਸੀਂ ਰੋਂਦੇ ਵਿਲਕਦੇ ਰਹਿੰਦੇ ਸੀ।
ਥਾਣੇ ਗਏ ਸੀ ਤੁਸੀਂ ਥਾਣੇ?
ਦੇਖੀ ਪੁੱਤ।
ਥਾਣੇ ਗਏ ਸੀਗੇ ਜੀ।
ਫੇਰ ਕਿੰਨੇ ਚਿਰ ਬਾਅਦ ਆਈ ਪੁਲਿਸ?
ਤੀਜੇ ਦਿਨ ਬਾਅਦ ਆਈ ਹੈ ਜੀ।
ਹਾਂਜੀ ਬਾਪੂ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਰਣਜੀਤ ਸਿੰਘ।
ਕਿਹੜਾ ਪਿੰਡ ਹੈ?
ਦਾਨ ਸਿੰਘ ਵਾਲਾ ਜੀ।
ਕੀ ਮਾਮਲਾ ਹੋਇਆ ਸੀ ਜਿਹੜਾ ਇੱਥੇ ਐਡਾ ਵੱਡਾ ਜਿਹੜਾ ਹੋ ਗਿਆ ਕਾਂਡ ਅਮ, ਅਮ, ਵੀ ਘਰ ਵੀ ਜਲਾ ਦਿੱਤੀ ਅੱਗ ਲਾ ਕੇ?
ਕੀ ਮਸਲਾ ਹੈ ਜੀ?
ਮਾਮਲਾ ਜੀ ਅਸੀਂ ਇਹੋ ਆਖਿਆ ਸੀਗਾ ਵੀ ਇੱਥੇ ਨਾ ਚਿੱਟਾ ਵੇਚ ਭਾਈ, ਕਿਉਂ ਬੱਚਿਆਂ ਨੂੰ ਖਰਾਬ ਕਰਦਾ।
ਅੱਛਾ।
ਇੱਥੇ ਖਤ ਪੈ ਗਿਆ।
ਫੇਰ?
ਤਿੰਨ ਰਾਤਾਂ ਲੜਾਈ ਕਰੀ ਗਿਆ ਇਹ।
ਅੱਛਾ।
ਕੋਈ ਮੌਕੇ ਤੇ ਪੁਲਿਸ ਨਹੀਂ ਆਈ। ਇਤਲਾਹ ਦਿੱਤੀ ਸੀ ਜਦੋਂ ਦੋ ਬੰਦਿਆਂ ਦੇ ਸੱਟਾਂ ਵੱਜੀਆਂ ਸਾਡੇ,
ਤੁਹਾਡੇ ਕੋਲ ਇਤਲਾਹ? ਅੱਛਾ, ਫੇਰ?
ਪੁਲਿਸ ਨਹੀਂ ਆਈ। ਉਹ ਤੋਂ ਬਾਅਦ ਜਦੋਂ ਤੀਜੀ ਰਾਤ ਫਿਰ ਇਹਨੇ ਅੱਗ ਲਾਤੀ। ਦਿਨੇ ਹੀ ਆਖੀ ਗਿਆ ਮੈਂ ਅੱਗ ਲਾਉਂਗਾ ਅੱਜ, ਅੱਗ ਲਾਉਂਗਾ ਅੱਜ।
ਫੇਰ?
ਸੁੱਤੇ ਪਿਆ ਤੋਂ ਦਸ ਵਜੇ ਗਿਆਰਾਂ ਵਜੇ ਆ ਕੇ ਦਬਲੇ।
ਕਿੰਨੇ ਕੁ ਬੰਦੇ ਆਏ ਸੀਗੇ ਜੀ ਉਹ?
ਫਿਰ ਪੁਲਿਸ
ਬੰਦੇ ਬਹੁਤ ਸੀਗੇ ਜੀ।
ਤਕਰੀਬਨ ਕਿੰਨੇ ਕੁ ਹੋਣਗੇ? ਪੰਜਾਹ ਬੰਦੇ, ਸੱਠ ਹਜ਼ਾਰ?
ਮੈਂ ਤਾਂ ਹਸਪਤਾਲ ਸਿੱਟਿਆ ਪਿਆ ਸੀ ਜੀ, ਉੱਥੇ ਮੁੰਡੇ ਉੱਥੇ ਲੈ ਗਏ ਦੋ ਮੁੰਡੇ ਪਹਿਲੀ ਰਾਤ।
ਪੁਲਿਸ ਫਿਰ ਕਿੰਨੇ ਚਿਰ ਬਾਅਦ? ਪੁਲਿਸ ਕਿੰਨੇ ਚਿਰ ਬਾਅਦ?
ਪੁਲਿਸ ਉਹ ਤੋਂ ਬਾਅਦ ਜੀ ਦੂਜੇ ਦਿਨ ਆਈ ਆ ਪੁਲਿਸ।
ਰਾਤ ਨੂੰ ਪੁਲਿਸ ਵੀ ਨਹੀਂ, ਰਾਤ ਨੂੰ ਵੀ ਨਹੀਂ ਆਈ ਪੁਲਿਸ?
ਰਾਤ ਨੂੰ ਨਹੀਂ ਆਈ ਜੀ।
ਅੱਗ ਕਿਸ ਚੀਜ਼ ਨਾਲ ਲਾਈ ਸੀ ਉਹਨਾਂ ਨੇ?
ਹਾਂਜੀ, ਅੱਗ ਪੈਟਰੋਲ ਸੁੱਟ ਕੇ ਜੀ।
ਪੈਟਰੋਲ ਬੰਬ ਬਣਾਏ ਸੀ।
ਰਾਤ ਨੂੰ ਰਾਤ ਨੂੰ ਪੁਲਿਸ ਨੂੰ ਤੁਸੀਂ ਅਮ, ਤੁਹਾਡੇ ਕੋਲ ਇਤਲਾਹ ਕੀਤੀ ਗਈ ਸੀ ਵੀ ਆ ਸਾਡੇ ਘਰੇ ਆਹ ਕੁਛ ਹੋ ਗਿਆ?
ਹਾਂ ਜੀ ਹਾਂ, ਰਾਊਟ ਪਾਈ ਵੀ ਆ ਉੱਥੇ, ਉਹਨਾਂ ਨੇ ਗੱਲ ਨਹੀਂ ਸੁਣੀ।
ਮੇਜਰ ਸਿੰਘ।
ਕਿਹੜਾ ਪਿੰਡ ਹੈ ਜੀ?
ਆਹੀ ਪਿੰਡ ਆ ਦਾਨ ਸਿੰਘ ਵਾਲਾ।
ਕੀ ਮਾਮਲਾ ਹੋਇਆ ਸੀ ਜੀ, ਗੱਲ ਕਰੀਏ ਜਦੋਂ?
ਮਾਮਲਾ ਜੀ ਕੋਈ ਨਹੀਂ, ਨਸ਼ੇ ਨੁਸ਼ੇ ਦੀ ਲੜਾਈ ਤੋਂ ਅਸੀਂ ਮੁੰਡੇ ਆਦੇ ਸੀ ਮਰ ਜਾਣਗੇ ਕਿ ਆਪਣੇ ਖਾ ਕੇ ਇੱਥੇ ਹੀ ਮੁੰਡੇ ਮਰ ਗਏ।
ਫਿਰ?
ਆਹੋ, ਉਹ ਬੰਦਾ ਮਤਲਬ ਇਹਨਾਂ ਦੇ ਗਲ ਪੈ ਗਿਆ।
ਰੋਕਿਆ ਗਿਆ ਸੀ ਨਸ਼ੇ ਤੋਂ ਤੁਹਾਡੇ ਵੱਲੋਂ ਕਿ ਕੀ ਸੀਗਾ? ਲੜਾਈ ਕਿਉਂ ਹੋਈ ਸੀ?
ਨਹੀਂ, ਸਾਡੇ ਵੱਲੋਂ ਅਸੀਂ ਰੋਕਦੇ ਸੀ ਉਹ ਬੰਦੇ।
ਕੀ ਕੰਮ ਕਰਦਾ ਸੀ ਉਹ ਬੰਦਾ?
ਆਹੀ ਲੁੱਟਾ ਖੋਹੀ।
ਫਿਰ ਕੀ ਹੋਇਆ ਜੀ?
ਫਿਰ ਕੀ ਹੋਇਆ, ਉੱਥੇ ਗਲ ਪੈ ਗਿਆ, ਸਾਡੇ ਬੰਦਿਆਂ ਦੇ ਸੱਟਾਂ ਮਾਰੀਆਂ ਨੇ। ਦੂਜੇ ਇੱਥੋਂ ਵਾਧਾ ਵਾਧਾ ਕੰਮ ਤੇ ਘਰਾਂ ਨੂੰ ਅੱਗ ਲਾਈ।
ਕਿੰਨੇ ਕੁ ਘਰਾਂ ਨੂੰ ਅੱਗ ਲੱਗੀ?
ਅੱਠ ਘਰਾਂ ਨੂੰ।
ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ ਸੀਗੇ ਜੀ ਕੁੱਟਮਾਰ?
ਜ਼ਖਮੀ ਹੋਏ ਸੀ ਆਪਣੇ ਉੱਥੇ ਬੰਦੇ ਚਾਰ ਆ ਕਿ ਪੰਜ?
ਪੰਜ।
ਪੰਜ ਬੰਦੇ ਹੋਏ।
ਪੰਜ ਪੰਜ ਉੱਥੇ ਆ ਤੇ ਇ- ਇੱਕ ਆ ਫਿਰਦਾ ਇੱਥੇ।
ਤੁ-
ਜੀ ਜੀ ਦਿੱਤੀ ਸੀ, ਰਪਟ ਪਵਾਈ ਮੈਂ ਦੂਜੇ ਦਿਨ ਹੀ।
ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਗਈ ਸੀ ਫਿਰ?
ਆਹ ਬੰਦੇ ਮੇਰੇ ਨਾਲ ਸੀ ਜਿਨ੍ਹਾਂ ਦੇ ਘਰਾਂ ਨੂੰ ਅੱਗ ਲਗਾਈ।
ਫਿਰ ਪੁਲਿਸ ਲੇਟ ਕਿਉਂ ਹੋ ਗਈ, ਕਾਰਨ ਕੀ ਰਿਹਾ?
ਤੁਸੀਂ ਵੇਖੋ ਜੀ ਕਿਵੇਂ ਕੀ ਕਾਰਨ, ਉਹਨਾਂ ਨੇ ਉਹਨਾਂ ਨੇ ਤਾਂ ਸਾਨੂੰ ਆਦੇ ਸਾਡੇ ਕੋਲ ਟਾਈਮ ਹੀ ਨਹੀਂ।
ਮੌਕੇ ਤੇ ਆਏ ਨਹੀਂ ਜੀ ਪੁਲਿਸ ਵਾਲੇ।
ਕੌਣ ਕਹਿੰਦੇ ਕੌਣ ਕਹਿੰਦੇ ਸੀ ਸਾਡੇ ਕੋਲ ਟਾਈਮ ਸੀਗਾ?
ਹੈ ਪੁਲਿਸ ਵਾਲੇ, ਥਾਣੇ ਵਾਲਿਆਂ ਦੇ।
ਜਦੋਂ ਆਏ ਫਿਰ ਕਿੰਨਾ ਚਿਰ ਬਾਅਦ ਆਏ?
ਉਹ ਤਾਂ ਵਾਹਵਾ ਚਿਰ ਬਾਅਦ ਆਏ, ਦੂਜੇ ਤੀਜੇ ਦਿਨ ਹੀ ਆਏ।